ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦਾ ਸੁਨੇਹਾ ਲੈ ਕੇ ਮੈਂ ਮਨਜੋਤ ਸਿੰਘ ਹਾਜ਼ਰ ਹਾਂ ਜੀ ULO TV Punjabi ਤੇ। ਤੁਸੀਂ ਆਹ ਕਲਿੱਪ ਵੀ ਇੰਸਟਾਗ੍ਰਾਮ ਤੇ VIRAL ਹੁੰਦੀ ਦੇਖੀ ਹੋਊਗੀ।
ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ।
ਕੀ ਦਿਸ ਰਿਹਾ ਤੁਹਾਨੂੰ ਇਸ ਕਲਿੱਪ ਦੇ ਵਿੱਚ? ਇੱਕ ਪ੍ਰਵਾਸੀ ਬੰਦਾ ਪੰਜਾਬ ਦੇ ਵਿੱਚ ਆ ਕੇ ਖਾਲਸੇ ਦੇ ਪਹਿਰਾਵੇ ਦੇ ਵਿੱਚ, ਖਾਲਸੇ ਦੇ ਬਾਣੇ ਦੇ ਵਿੱਚ ਇਹ ਹੋਕਾ ਦੇ ਰਿਹਾ ਕਿ ਗੁਰੂ ਵਾਲੇ ਬਣ ਜਾਓ, ਠੱਗੀ ਨਾ ਮਾਰੋ, ਚੋਰੀ ਨਾ ਕਰੋ, ਜਿੰਨਾ ਮਾਲਕ ਦੇ ਰਿਹਾ ਉਹਦੇ ਵਿੱਚ ਸਬਰ ਕਰੋ। ਪਰ ਮਜ਼ਾਕ ਤਾਂ ਇਸ ਇਨਸਾਨ ਦਾ ਵੀ ਬਣ ਰਿਹਾ, ਚਾਹੇ ਇਹਦੇ ਵਿੱਚ ਮਾਸੂਮੀਅਤ ਹੈਗੀ ਆ ਨਹੀਂ ਹੈਗੀ। ਬਹੁਤ ਲੋਕਾਂ ਨੇ ਇਹਦੇ ਬਾਰੇ ਇਹ ਗੱਲਾਂ ਵੀ ਕੀਤੀਆਂ ਨੇ ਕਿ ਇਹ ਪਖੰਡ ਕਰਦਾ, ਇਹ ਸਿਰਫ ਪੰਜਾਬ ਦੇ ਵਿੱਚ ਰਹਿਣ ਕਰਕੇ ਇੱਦਾਂ ਕਰਦਾ ਪਿਆ ਵਾ, ਜਾਂ ਕੋਈ ਨੌਕਰੀ ਲੱਗੀ ਹੈ ਇਹਦੀ, ਜਾਂ ਕੋਈ ਕਿਸੇ ਲਾਲਚ ਕਰਕੇ ਇੱਦਾਂ ਕਰਦਾ ਪਿਆ। ਬਹੁਤ ਲੋਕ ਇੱਦਾਂ ਵੀ ਕਹਿ ਰਹੇ ਆ। ਪਰ ਮੇਰੇ ਖਿਆਲ ਨਾਲ ਫਿਰ ਜੇ ਇਹ ਇੱਦਾਂ ਈਸਾਈ ਬਣ ਕੇ ਯਿਸੂ ਮਸੀਹ ਦੇ ਨਾਅਰੇ ਲਾਉਂਦਾ, ਜੀਸਸ ਕ੍ਰਾਈਸਟ ਬਾਰੇ ਗੱਲ ਕਰਦਾ, ਫਿਰ ਕਿਹੜਾ ਸਾਨੂੰ ਚੰਗਾ ਲੱਗਣਾ ਸੀ? ਮੇਰਾ ਸਵਾਲ ਇਹ ਹੈ ਕਿ ਅਸੀਂ ਕਿਸੇ ਇਨਸਾਨ ਨੂੰ ਕਿਹੜੇ ਪਾਸੇ ਛੱਡਣਾ? ਜੇ ਉਹ ਇੱਧਰ ਜਾਂਦਾ ਤਾਂ ਵੀ ਉਹਦੀਆਂ ਲੱਤਾਂ ਖਿੱਚਦੇ ਆ, ਤੇ ਜੇ ਇੱਧਰ ਜਾਂਦਾ ਤਾਂ ਵੀ ਲੱਤਾਂ ਖਿੱਚਦੇ ਆ। ਤੇ ਬਹੁਤਾਤ ਦੇ ਵਿੱਚ ਕਮੈਂਟ ਕਰਨ ਵਾਲੇ ਜਾਂ ਇਹਦਾ ਮਜ਼ਾਕ ਉਡਾਉਣ ਵਾਲੇ ਉਹ ਲੋਕ ਆ ਜਿਹੜੇ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋਏ ਆ ਤੇ ਹੁਣ ਉਹਨਾਂ ਦੇ ਸਿਰ ਤੇ ਨਾ ਕੇਸ ਆ ਤੇ ਨਾ ਮੂੰਹ ਤੇ ਦਾੜ੍ਹੀ ਆ। ਬਹੁਤੇ ਲੋਕ ਇਹਦਾ ਮਜ਼ਾਕ ਉਡਾਉਣ ਵਾਲੇ ਉਹ ਨੇ। ਵਿੱਚ ਵਿੱਚ ਲੋਕ ਹੁੰਗਾਰਾ ਵੀ ਦੇ ਰਹੇ ਨੇ, ਸਾਥ ਵੀ ਦੇ ਰਹੇ ਨੇ, ਪਰ ਇਹਨੂੰ ਲਾਲਚ ਕਿਹੜੀ ਚੀਜ਼ ਦਾ ਹੋਊਗਾ ਕਿ ਇਹਨੂੰ ਵੀ ਹੁਣ ਅਸੀਂ ਉਹਨਾਂ ਲੋਕਾਂ ਦੀ ਲਾਈਨ ਦੇ ਵਿੱਚ ਲਿਜਾ ਕੇ ਖੜ੍ਹਾ ਕਰ ਦਾਂਗੇ ਜਿਨ੍ਹਾਂ ਦੇ ਬਾਰੇ ਅਸੀਂ ਇਹ ਕਹਿੰਦੇ ਹਾਂ ਕਿ ਇਹ ਬੋਰੀ ਚੌਲਾਂ ਦੀ ਦੇ ਕਰਕੇ ਇਹਨਾਂ ਨੇ ਆਪਦਾ ਧਰਮ ਪਰਿਵਰਤਨ ਕਰ ਲਿਆ। ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਇਹ ਬੰਦਾ ਜਿਸ ਦਾ ਨਾਂ ਸੁਰੇਸ਼ ਸਿੰਘ ਖਾਲਸਾ ਇੱਕ ਪਵਿੱਤਰ ਰੂਹ ਹੋ ਸਕਦੀ ਹੈ, ਜਿਹਨੂੰ ਸ਼ਾਇਦ ਕੋਈ ਇੰਸਪੀਰੇਸ਼ਨ ਮਿਲੀ ਹੈ ਕਿ ਸਿੱਖ ਧਰਮ ਦੇ ਵਿੱਚ ਆ ਕੇ ਇੱਦਾਂ ਕਰਦਾ। ਹਾਂ ਠੀਕ ਆ, ਵੀਡੀਓ ਪਾ ਰਿਹਾ, ਹੋ ਸਕਦਾ ਉਹਦਾ ਕੋਈ ਲਾਲਚ ਹੋਵੇ, ਉਹ ਮਸ਼ਹੂਰ ਹੋਣਾ ਚਾਹੁੰਦਾ ਹੋਵੇ ਜਾਂ ਉੱਥੋਂ ਪੈਸਾ ਕਮਾਉਣਾ ਚਾਹੁੰਦਾ ਹੋਵੇ। ਤੇ ਮੇਰਾ ਸਵਾਲ ਇਹ ਹੈ, ਫਿਰ ਅਸੀਂ ਉਹਨਾਂ ਲੋਕਾਂ 'ਤੇ ਇਹ ਇਤਰਾਜ਼ ਕਿਉਂ ਕਰਦੇ ਹਾਂ ਜਿਹੜੇ ਈਸਾਈ ਬਣ ਕੇ ਵੀਡੀਓ ਪਾਉਂਦੇ ਆ? ਅਸੀਂ ਫਿਰ ਉਹਨਾਂ 'ਤੇ ਇਤਰਾਜ਼ ਕਿਉਂ ਕਰਦੇ ਹਾਂ ਕਿ ਇਹ ਈਸਾਈ ਬਣ ਗਏ ਤੇ ਹੁਣ ਵੀਡੀਓ ਵੀ ਪਾਉਂਦੇ ਆ? ਤੇ ਅਸੀਂ ਉਹ ਬੰਦਾ ਜਿਹੜਾ ਸਾਡੇ ਪਾਸੇ ਆ ਕੇ ਸਿੱਖ ਧਰਮ ਦੇ ਵਿੱਚ ਆ ਕੇ ਵੀਡੀਓ ਪਾ ਰਿਹਾ ਤੇ ਅਸੀਂ ਉਹਨੂੰ ਵੀ ਸਲਾਹ ਦੀ ਥਾਂ ਉਹਦਾ ਵੀ ਮਜ਼ਾਕ ਹੀ ਬਣਾ ਰਹੇ ਹਾਂ। ਇਹ ਸਮਾਜ ਦੀ ਕਿੱਦਾਂ ਦੀ ਤਸਵੀਰ ਆ ਜਿਹੜੀ ਅੱਜ ਬਣਦੀ ਜਾ ਰਹੀ ਹੈ, ਖਾਸ ਕਰਕੇ ਪੰਜਾਬ ਦੀ ਕਿਉਂ ਬਣ ਰਹੀ ਆ? ਅਸੀਂ ਤਾਂ ਇੱਕ ਦੂਜੇ ਨਾਲ ਪਿਆਰ ਵੰਡਦੇ ਸੀ, ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਦੇ ਕਿੱਸੇ ਜਿਹੜੇ ਸਾਡੇ ਉਹ ਦੁਨੀਆ 'ਤੇ ਮਸ਼ਹੂਰ ਨੇ। ਪਰ ਅਸੀਂ ਅੱਜ ਕਿਹੜੇ ਸਮਾਜ ਦੇ ਵਿੱਚ ਰਹਿ ਰਹੇ ਹਾਂ, ਕਿੱਦਾਂ ਦਾ ਬਣ ਗਏ ਅਸੀਂ? ਤਾਂ ਇੱਥੋਂ ਮੈਨੂੰ ਇੱਕ ਇਹੀ ਗੱਲ ਸਮਝ ਆਉਂਦੀ ਹੈ, ਭਾਵੇਂ ਜਿੱਧਰ ਨੂੰ ਮਰਜ਼ੀ ਚਲੇ ਜਾਓ, ਜੇ ਲੋਕਾਂ ਨੇ ਤੁਹਾਨੂੰ ਕ੍ਰਿਟੀਸਾਈਜ਼ ਕਰਨਾ ਨਾ, ਤੁਹਾਡਾ ਮਜ਼ਾਕ ਉਡਾਉਣਾ, ਫਿਰ ਉਹ ਉਡਾ ਕੇ ਹੀ ਹਟਣਗੇ। ਫਿਰ ਚਾਹੇ ਉਹ ਧਰਮ ਦੇ ਲਿਬਾਸ ਦਾ ਇੱਕ ਬਹਾਨਾ ਹੋਵੇ ਜਾਂ ਫਿਰ ਕਿਸੇ ਕੰਮ ਦੇ ਰਿਲੇਟਡ ਕੋਈ ਚੀਜ਼ ਹੋਵੇ ਵੀ ਕੋਈ ਕੰਮ ਇੱਦਾਂ ਦਾ ਕਰਦਾ, ਜਾਂ ਫਿਰ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਤਰੀਕੇ ਨਾਲ। ਤਾਂ ਮੈਂ ਸੁਰੇਸ਼ ਸਿੰਘ ਖਾਲਸਾ ਨੂੰ ਇੱਕ ਅੱਜ ਦੇਖ ਕੇ ਉਹਦੇ ਬਾਰੇ ਇਹ ਕਹਿ ਸਕਦਾ ਕਿ ਠੀਕ ਹੈ, ਜੇ ਇਹ ਕਰ ਰਿਹਾ ਤਾਂ ਫਿਰ ਇਹਦੇ ਵਿੱਚ ਗਲਤ ਵੀ ਕੋਈ ਨਹੀਂ। ਜੇ ਅੱਜ ਉਹ ਆਪਦੀ ਭਾਸ਼ਾ ਦੇ ਵਿੱਚ, ਸ਼ਾਇਦ ਉਹਨੂੰ ਪੰਜਾਬੀ ਵੀ ਨਹੀਂ ਆਉਂਦੀ, ਤੇ ਉਹ ਹਿੰਦੀ ਦੇ ਵਿੱਚ ਜੇ ਇਹ ਹੋਕਾ ਦੇ ਰਿਹਾ ਕਿ ਗੁਰੂ ਵਾਲਾ ਬਨੀਏ, ਤਾਂ ਮੈਨੂੰ ਲੱਗਦਾ ਸ਼ਾਇਦ ਬਹੁਤ ਪ੍ਰਚਾਰਕਾਂ ਨਾਲੋਂ ਸ਼ਾਇਦ ਇਹਦੀ ਆਵਾਜ਼ ਜਿਹੜੀ ਆ ਉਹ ਕਿਸੇ ਦੇ ਕੰਨੀਂ ਪੈ ਕੇ ਉਹ ਗੁਰੂ ਵਾਲਾ ਬਣ ਜਾਊਗਾ, ਸ਼ਾਇਦ ਉਹ ਅੰਮ੍ਰਿਤ ਛਕ ਲੂਗਾ। ਤਾਂ ਕਦੇ ਵੀ ਕਿਸੇ ਨੂੰ ਕ੍ਰਿਟੀਸਾਈਜ਼ ਕਰਨ ਤੋਂ ਪਹਿਲਾਂ, ਕਿਸੇ ਦਾ ਮਜ਼ਾਕ ਉਡਾਉਣ ਤੋਂ ਪਹਿਲਾਂ ਅਸੀਂ ਦੇਖ ਲਈਏ ਕਿ ਅਸੀਂ ਕਿੱਥੇ ਖੜ੍ਹੇ ਹਾਂ। ਅਤੇ ਇਹ ਆਦਤ ਪੰਜਾਬੀਆਂ ਨੂੰ ਪਾਉਣੀ ਪਊਗੀ, ਕਿਉਂਕਿ ਇਹ ਆਉਣ ਵਾਲੀ ਪੀੜ੍ਹੀ 'ਤੇ ਤੁਸੀਂ ਰਿਫਲੈਕਟ ਕਰਦੇ ਪਏ ਹੋ, ਤਾਂ ਫਿਰ ਆਉਣ ਵਾਲੀ ਪੀੜ੍ਹੀ ਫਿਰ ਤੁਹਾਡਾ ਮਜ਼ਾਕ ਵੀ ਉਡਾਊਗੀ ਵੀ ਤੁਸੀਂ ਕੀ ਕੀਤਾ। ਤੁਹਾਨੂੰ ਸਵਾਲ ਇਹ ਪੁੱਛੇ ਜਾਣੇ ਆ ਤੁਹਾਡੀ ਆਉਣ ਵਾਲੀ ਪੀੜ੍ਹੀ ਵੱਲੋਂ ਕਿ ਤੁਸੀਂ ਇਹਨਾਂ ਬੰਦਿਆਂ ਦੇ ਨਾਲ ਇਨਸਾਫ ਕਿਉਂ ਨਹੀਂ ਕਰ ਪਾਏ, ਤੁਸੀਂ ਇਹਨਾਂ ਲੋਕਾਂ ਨੂੰ ਈਸਾਈ ਬਣਨ ਤੋਂ ਕਾਹਤੋਂ ਨਹੀਂ ਰੋਕ ਪਾਏ, ਅਤੇ ਜਿਹੜੇ ਬੰਦੇ ਫਿਰ ਤੁਹਾਡੇ ਧਰਮ ਦੇ ਵਿੱਚ ਆਉਂਦੇ ਸੀ ਅਤੇ ਤੁਸੀਂ ਉਹਨਾਂ ਦੇ ਨਾਲ ਫਿਰ ਇਹ ਪਿਆਰ ਮੁਹੱਬਤ ਵਾਲੀ ਸਾਂਝ ਕਿਉਂ ਨਹੀਂ ਕਰ ਪਾਏ। ਅੱਜ ਵੀ ਪੰਜਾਬ ਦੇ ਵਿੱਚ ਇਹ ਗੱਲ ਹੈਗੀ ਆ, ਪੰਜਾਬ ਦੇ ਲੋਕ ਦਿੱਲੀ ਵਿੱਚ ਰਹਿੰਦੇ ਸਿੱਖਾਂ ਨੂੰ, ਜਿਹੜੇ ਸ਼ਾਇਦ ਜਿਨ੍ਹਾਂ ਦੀ ਪੱਗ ਦੀ ਸ਼ੇਪ ਡਿਫਰੈਂਟ ਆ, ਜਿਹਨਾਂ ਦੀ ਸ਼ਾਇਦ ਪੱਗ ਦੀ ਸ਼ੇਪ ਛੋਟੀ ਆ ਅਤੇ ਸ਼ਾਇਦ ਉਹ ਦਾੜ੍ਹੀ ਨੂੰ ਬੰਨ੍ਹ ਕੇ ਰੱਖਦੇ ਆ, ਸਾਡੇ ਲੋਕ ਉਹਨਾਂ ਨੂੰ ਪਾਪਾ ਕਹਿ ਕੇ ਮਜ਼ਾਕ ਉਡਾਉਂਦੇ ਉਹਨਾਂ ਦਾ, ਪਾਪਾ ਕਹਿੰਦੇ ਆ ਉਹਨਾਂ ਨੂੰ, ਪਾਪਾ। ਤੇ ਪਰ ਉਹ ਲੋਕ ਦਿੱਲੀ ਦੇ ਵਿੱਚ ਰਹਿ ਕੇ ਜਾਂ ਹੋਰ ਮੈਂ ਸ਼ਹਿਰਾਂ ਦੀ ਜਾਂ ਸੂਬਿਆਂ ਦੀ ਗੱਲ ਕਰ ਲਾਂ, ਜਿੱਥੇ ਸਿੱਖੀ ਦੀ ਜੜ੍ਹ ਨਹੀਂ, ਜਿੱਥੇ ਸਿੱਖੀ ਬਹੁਤਾਤ ਦੇ ਵਿੱਚ ਨਹੀਂ, ਜਾਂ ਕੈਨੇਡਾ ਦੀ ਆਪਾਂ ਗੱਲ ਕਰ ਲਈਏ ਜਾਂ ਇੰਗਲੈਂਡ ਦੀ ਗੱਲ ਕਰ ਲਈਏ, ਉਹਨਾਂ ਥਾਵਾਂ 'ਤੇ ਰਹਿ ਕੇ ਸਿੱਖੀ ਨੂੰ ਸਾਂਭੀ ਬੈਠੇ ਆ ਜਿੱਥੇ ਸਿੱਖੀ ਦੀ ਜੜ੍ਹ ਹੈ ਨਹੀਂ। ਅਤੇ ਜਿੱਥੇ ਪੰਜਾਬ, ਜਿਹਨੂੰ ਅਸੀਂ ਕਹਿੰਦੇ ਸਿੱਖਾਂ ਦੀ ਮੈਜੋਰਿਟੀ ਸਟੇਟ ਆ, ਸਿੱਖ ਇੱਥੇ ਸਭ ਤੋਂ ਵੱਧ ਵੱਸਦੇ ਆ ਅਤੇ ਇਹ ਸਾਡਾ ਘਰ ਆ, ਅਤੇ ਉੱਥੇ ਰਹਿਣ ਵਾਲੇ ਲੋਕ, ਸਿੱਖਾਂ ਦੇ ਘਰ ਜਨਮ ਲੈਣ ਵਾਲੇ ਲੋਕ ਦਾੜ੍ਹੀਆਂ ਕੱਟ ਕੇ ਅਤੇ ਆਪਦੇ ਵਾਲ ਕਟਾ ਕੇ ਉਹਨਾਂ ਲੋਕਾਂ ਦਾ ਮਜ਼ਾਕ ਉਡਾਉਂਦੇ ਆ, ਅਤੇ ਜਿਨ੍ਹਾਂ ਨੂੰ ਫਿਰ ਇਹ ਪਾਪਾ ਕਹਿ ਕੇ ਇੱਦਾਂ ਮਜ਼ਾਕ ਉਡਾਉਂਦੇ ਉਹਨਾਂ ਦਾ, ਜਿਨ੍ਹਾਂ ਨੇ ਸਿੱਖੀ ਸਾਂਭੀ ਹੋਈ ਆ, ਜਿਨ੍ਹਾਂ ਨੇ ਤੁਹਾਡੇ ਦਸ਼ਮੇਸ਼ ਪਿਤਾ ਦਾ ਸਰੂਪ ਸਾਂਭਿਆ ਹੋਇਆ। ਬਹੁਤ ਵੱਡੀ ਨਾਇਨਸਾਫੀ ਕਰ ਰਹੀ ਹੈ ਸਾਡੇ ਪੰਜਾਬੀ ਕੌਮ ਆ ਨਾ ਜਿਹੜੀ, ਪਰ ਇਹਦਾ ਰਿਜ਼ਲਟ ਸਾਨੂੰ ਇੱਕ ਦਿਨ ਮਿਲੂਗਾ, ਸਾਡੇ ਸਾਹਮਣੇ ਆਉਣਗੀਆਂ ਇਹ ਚੀਜ਼ਾਂ, ਫਿਰ ਉਦੋਂ ਅਸੀਂ ਪਛਤਾਵਾਂਗੇ। ਤਾਂ ਆਸ ਕਰਦਾ ਆਲੇ ਦੁਆਲੇ ਦੇ ਪ੍ਰਤੀ ਜੱਜਮੈਂਟਲ ਹੋਣ ਦੀ ਬਜਾਏ, ਟਿੱਪਣੀ ਕਰਨ ਦੀ ਬਜਾਏ, ਇਹ ਦੇਖੋ ਕਿ ਉਹ ਬੰਦਾ ਪ੍ਰਭਾਵ ਕੀ ਪਾ ਰਿਹਾ, ਚੰਗਾ ਪਾ ਰਿਹਾ, ਮਾੜਾ ਪਾ ਰਿਹਾ। ਮਾੜੇ ਨੂੰ ਮਾੜਾ ਕਹਿਣਾ ਸਿੱਖੋ, ਚੰਗੇ ਨੂੰ ਚੰਗਾ ਕਹਿਣਾ ਸਿੱਖੋ। ਜੇ ਦੋਵੇਂ ਚੀਜ਼ਾਂ ਨਹੀਂ ਕਰ ਸਕਦੇ, ਚੁੱਪ ਕਰ ਜਾਓ, ਨਾ ਬੋਲੋ, ਕਿਸੇ ਦਾ ਦਿਲ ਨਾ ਦੁਖਾਓ ਤੁਸੀਂ। ਬੀਬੀ ਪ੍ਰਭਲੀਨ ਕੌਰ ਦੀ ਵੀਡੀਓ ਵੀ ਆਪਾਂ ਐਂ VIRAL ਕੀਤੀ ਸੀ ਕਿ ਇਹ ਕੁੜੀ ਨੇ ਪਜਾਮੇ ਦੀ ਗੱਲ ਕਰਤੀ, ਐਂ ਕਰਤੀ। ਫਿਰ ਹੁਣ ਇਹ ਬੰਦਾ ਤਾਂ ਉੱਦਾਂ ਦੀ ਗੱਲ ਹੀ ਨਹੀਂ ਕਰ ਰਿਹਾ। ਉਹਨੂੰ ਤੁਸੀਂ ਦਿੱਲੀ ਦੀ ਭਾਪਣ ਕਹਿਤਾ ਸੀ, ਇਹ ਤਾਂ ਇੱਕ ਗਰੀਬ ਸਿੱਖ ਆ, ਇਹਦਾ ਮਜ਼ਾਕ ਕਿਉਂ? ਆਸ ਕਰਦਾ ਕਿ ਆਉਣ ਵਾਲਾ ਜਿਹੜਾ ਟਾਈਮ ਆ ਉਹਦੇ ਵਿੱਚ ਅਸੀਂ ਸੋਚਾਂਗੇ, ਸਮਝਾਂਗੇ ਇਹਨਾਂ ਚੀਜ਼ਾਂ ਨੂੰ, ਅਤੇ ਜੱਜਮੈਂਟਲ ਹੋਣ ਦੀ ਬਜਾਏ ਸਦਭਾਵਨਾ ਰੱਖਣੀ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।